ਹਾਂਜੀ ਵੀਰੇ, YouTube channel ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਆ ਵੀਰੇ, ਜਿਹੜੇ ਵੀਰੇ ਵੀਰ ਮਜ਼ਾਕ ਜਿਹਾ ਸਮਝਦੇ ਆ ਜਾਣਕਾਰੀ ਨੂੰ ਜਾਂ ਨਹੀਂ ਚੰਗੀ ਲੱਗਦੀ, ਉਹ ਵੀਰੇ ਨਾ ਵੇਖਿਓ ਆਪਣੇ ਇਸ ਵੀਡੀਓ ਨੂੰ, ਕਿਉਂਕਿ ਵੀਰੇ ਉਹਨਾਂ ਨੂੰ ਚੰਗੀ ਤਾਂ ਲੱਗਣੀ ਨਹੀਂ। ਅੱਜ ਬਾਈ 8 ਨੂੰ ਨਹੀਂ ਮੀਂਹ ਪਿਆ, ਤੂੰ 9 ਨੂੰ ਆਂਦਾ ਹੀ, 9 ਨੂੰ ਪਿਆ, 12 ਨੂੰ ਪਿਆ, ਠੀਕ ਆ। ਮੀਂਹ ਵੀਰੇ ਬਹੁਤ ਜਗ੍ਹਾ ਪੈ ਗਿਆ, ਪਰ ਜਿੱਥੇ ਪਰਮਾਤਮਾ ਨੇ ਨਹੀਂ ਪਾਉਣਾ ਹੁੰਦਾ ਵੀਰੇ, ਉੱਥੇ ਉਹਦੀ ਇਜਾਜ਼ਤ ਤੋਂ ਬਿਨਾਂ ਪੱਤਾ ਨਹੀਂ ਝੂਲਦਾ। ਆਪਾਂ ਕੁਛ ਨਹੀਂ ਕਰ ਸਕਦੇ, ਆਪਾਂ ਜਾਣਕਾਰੀ ਦੇਣੀ ਆ। ਸੋ ਅੱਜ ਦੀ ਵੀਰੇ ਜਿਹੜੀ ਅਪਡੇਟ ਆ, ਉਹ ਹੈਗੀ ਆ 15 ਅਗਸਤ ਤੋਂ ਲੈ ਕੇ 18 ਅਗਸਤ ਦੀ। ਇਹਨਾਂ ਦਿਨਾਂ ਦੇ ਵਿੱਚ ਬਾਈ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਹਰਿਆਣੇ ਦੇ ਤੇ ਰਾਜਸਥਾਨ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇੱਕ ਤਕੜਾ ਮੀਂਹ ਦਾ ਦੌਰ ਲੱਗ ਸਕਦਾ ਬਾਈ। ਜਿੱਥੇ ਨਹੀਂ ਮੀਂਹ ਪਿਆ, ਉੱਥੇ ਰੱਬ ਮਤਲਬ ਆਪਾਂ ਕਹਿ ਲਓ ਉਹਨਾਂ ਵੀਰਾਂ ਨੂੰ ਖੁਸ਼ ਕਰ ਸਕਦਾ ਵੀਰੇ, ਜਿੱਥੇ ਹਜੇ ਤੱਕ ਕਣੀ ਨਹੀਂ ਡਿੱਗੀ। ਸਾਉਣ ਦਾ ਮਹੀਨਾ ਲੰਘ ਚੱਲਿਆ ਵੀਰੇ, ਜਾਂ ਸਾਉਣ ਤੋਂ ਵੀ ਮਤਲਬ ਅੱਧ ਹੜ੍ਹ ਤੋਂ ਲੈ ਕੇ ਸਾਉਣ ਤੱਕ ਪਰਮਾਤਮਾ ਨੇ ਕੋਈ ਮੀਂਹ ਨਹੀਂ ਪਾਇਆ। ਸੋ ਦੱਖਣੀ ਪੱਛਮੀ ਪੰਜਾਬ, ਉੱਤਰੀ ਪੂਰਬੀ ਪੰਜਾਬ ਵੀਰੇ, ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚਦਾ ਹੋ ਸਕਦਾ। ਬਾਕੀ ਇੱਕ ਆਪਾਂ ਵੀਡੀਓ ਕੱਲ੍ਹ ਨੂੰ ਪਾਵਾਂਗੇ ਬਾਈ, ਕੱਲੇ ਕੱਲੇ ਜ਼ਿਲ੍ਹੇ ਦਾ ਨਾਮ ਬੋਲਾਂਗੇ। ਪਰ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ ਤੇ ਪੰਜਾਬ ਦੇ ਵਿੱਚ ਬਾਈ ਜ਼ਿਆਦਾਤਰ ਥਾਵਾਂ ਤੇ ਦਰਮਿਆਨੇ ਮੀਂਹ ਦੇ ਨਾਲ ਕਿਤੇ ਕਿਤੇ ਭਾਰੇ ਮੀਂਹ ਦੀ ਝੱਟ ਲੱਗ ਸਕਦੀ ਹੈ ਬਾਈ। ਇੱਕ ਦੋ ਝੱਟਾਂ ਹਲਕੇ ਦਰਮਿਆਨੇ ਮੀਂਹ ਦੀਆਂ ਹੋਣਗੀਆਂ, ਇੱਕ ਦੋ ਝੱਟਾਂ ਭਾਰੇ ਮੀਂਹ ਦੀਆਂ ਹੋਣਗੀਆਂ। ਸੋ ਬਾਈ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।